ਜਦੋਂ ਖੋਟੀ ਮਹੱਲਾ ਸੀ ਨਾਮਧਾਰੀਆਂ ਦਾ, ਉੱਥੇ ਆਪ ਗਏ ਤੇ ਦੀਵਾਨ ਵੱਖਰਾ ਸਜਾ ਕੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਸ਼ਬਦ ਦੀ ਕਥਾ ਕੀਤੀ। ਨਾਮਧਾਰੀਆਂ ਦੇ ਪ੍ਰਤਾਪ ਸਿੰਘ ਦੇ ਪਾਸੋਂ ਸਾਰੇ ਉੱਠ ਕੇ ਜਿੰਨੇ ਲੋਕ ਸੀ ਸਾਰੇ ਉਹਨਾਂ ਦੇ ਪਾਸ ਕਥਾ 'ਚ ਆ ਗਏ। ਜਿਸ ਵੇਲੇ ਕਥਾ ਸੁਣ ਕੇ ਮੋਹਿਤ ਹੋ ਗਏ, ਸਾਰਿਆਂ ਨੇ ਅੰਮ੍ਰਿਤ ਛਕਿਆ ਉੱਥੇ। ਇਹ ਖੋਟੇ ਜਿਹੜਾ ਇਹਨਾਂ ਨਾਮਧਾਰੀਆਂ ਨੇ ਹੋਲਾ ਮਹੱਲਾ ਮਨਾਇਆ ਸੀ, ਉਸ ਵੇਲੇ ਦੀ ਇਹ ਗੱਲ ਹੋਈ ਹੈ। ਇਸ ਪ੍ਰਕਾਰ ਮਹਾਰਾਜ ਦੀ ਆਗਿਆ ਦੇ ਨਾਲ ਉੱਨੀ ਸੌ ਛਿਆਸੀ ਵਿਕਰਮੀ ਨੂੰ ਚਾਰ ਫੱਗਣ ਵਾਲੇ ਦਿਨ ਅੱਠ ਵਜੇ ਅੰਮ੍ਰਿਤ ਵੇਲੇ ਸ੍ਰੀ ਆਸਾ ਜੀ ਦੀ ਵਾਰ ਦਾ Kirtan ਕਰਵਾ ਰਹੇ ਸਨ। ਸਤਾਰਵੇਂ ਛੱਕਾ ਜਿਸ ਵੇਲੇ ਪੜ੍ਹਦੇ ਸੀ ਰਾਗੀ ਸਿੰਘ, ਉਧਰੋਂ ਅਖੰਡ ਪਾਠ ਦਾ ਭੋਗ ਆ ਗਿਆ। ਭੋਗ ਆਉਣ ਤੋਂ ਸੰਤਾਂ ਨੇ ਕਿਹਾ ਵੀ ਅਸੀਂ ਹੁਣ ਫਤਿਹ ਗਜਾਉਂਦੇ ਹਾਂ। ਇਸ ਪ੍ਰਕਾਰ ਸਾਧ ਸੰਗਤ ਜੀ ਉਹਨਾਂ ਮਹਾਂਪੁਰਖਾਂ ਨੂੰ ਅੱਜ ਦੇ ਦਿਨ ਸੰਤ ਮਹਾਰਾਜ ਉਸ ਵਕਤ ਬਾਬਾ ਬਿਸ਼ਨ ਸਿੰਘ ਜੀ, ਜਿਨ੍ਹਾਂ ਦਾ ਸੁਭਾਅ ਹਮੇਸ਼ਾ ਸੰਥਿਆ ਕਰਾ ਕੇ ਬਾਹਰ ਰਿਹਾ ਕਰਦੇ ਬੀਆਬਾਨ 'ਚ ਅਤੇ ਸ਼ਾਮ ਦੇ ਵਕਤ ਆਇਆ ਕਰਦੇ, ਉਹ ਆਪ ਜੀ ਸੰਥਿਆ ਕਰਾ ਕੇ ਬਾਹਰ ਜਾ ਰਹੇ ਸਨ। ਫਾਟਕਾਂ ਦੇ ਪਾਸ ਸੰਤਾਂ ਦੇ ਨਾਲ ਮੇਲ ਹੋਇਆ। ਸੰਤਾਂ ਨੂੰ ਨਮਸਕਾਰ ਕੀਤੀ, ਸੰਤਾਂ ਦਾ ਨਾਮ ਪੁੱਛਿਆ। ਸੰਤ ਕਹਿੰਦੇ ਇਸੇ ਸਰੀਰ ਦਾ ਨਾਮ ਹੀ ਹੈ। ਉਹ ਕਹਿ ਕੇ ਗੁਰਦੁਆਰੇ ਸਾਹਿਬ ਵਿੱਚ ਲੈ ਆਏ, ਲਿਆ ਕੇ ਉਹਨਾਂ ਦੇ ਆਸਣ ਕਰਾ ਦਿੱਤੇ। ਉਹਨੂੰ ਬਾਅਦ ਬਾਬਾ ਜੀ ਆ ਗਏ, ਕੇਸ਼ੋ ਦਾਸ ਆ ਗਿਆ। ਇਹ ਸਾਰੇ ਆ ਕੇ ਮਹਾਂਪੁਰਖਾਂ ਦੇ ਪਾਸ ਪੜ੍ਹਨ ਲੱਗ ਗਏ। ਜਿਸ ਵੇਲੇ ਸੰਤਾਂ ਦੇ ਪਾਸ ਆਏ ਸੀ, ਉਸ ਵੇਲੇ ਪਹਿਲ ਕਰੀਏ ਪੁੰਡਰਕ ਬਣਾ ਇਹ ਸ਼ਬਦ ਸੀ। ਉਹ ਸ਼ਬਦ ਤੋਂ ਲਾ ਕੇ ਸਾਰੀ ਕਥਾ ਪੂਰੀ ਕੀਤੀ। ਫਿਰ ਸੰਤਾਂ ਦੇ ਪਾਸ ਰਹਿੰਦਿਆਂ ਹੋਇਆਂ ਹਮੇਸ਼ਾ ਲਈ ਆਪ ਜੀ ਦਾ ਇਹ ਸੁਭਾਅ ਸੀ ਕਿ ਸੰਗਤਾਂ ਦੇ ਭਾਂਡੇ ਹੀ ਮਾਂਜਦੇ ਰਹਿੰਦੇ ਜਾਂ ਝਾੜੂ ਹੀ ਦਿੰਦੇ ਰਹਿੰਦੇ, ਇਹ ਸੁਭਾਅ 'ਚ ਰਹਿੰਦੇ ਤੇ ਸੰਗਤਾਂ ਦੇ ਜੂਠੇ ਜਿਹੜੇ ਬਰਤਨ ਹੈ ਉਹਨਾਂ ਦਾ ਜਲ ਪਾਣੀ ਛਕ ਜਾਂਦੇ। ਇਸ ਰੰਗ ਵਿੱਚ ਰਿਹਾ ਕਰਦੇ ਮਸਤੀ। ਇਸ ਤਰ੍ਹਾਂ ਮਸਤੀ 'ਚ ਰਹਿੰਦਿਆਂ ਹੋਇਆਂ ਕਦੇ ਪਾਣੀ 'ਚ ਹੀ ਬੈਠੇ ਰਹਿੰਦੇ। ਪਾਣੀ 'ਚ ਬੈਠਿਆਂ ਨੂੰ ਕਹਿੰਦੇ ਮੱਛੀਆਂ ਨੂੰ ਪਾਲਾ ਨਹੀਂ ਲੱਗਦਾ, ਸਾਨੂੰ ਕਿਉਂ ਲੱਗੇ ਠੰਡ ਵਿੱਚ। ਕਦੇ ਧੁੱਪੇ ਹੀ ਬੈਠੇ ਰਹਿੰਦੇ, ਕਹਿੰਦੇ ਸਾਨੂੰ ਗਰਮੀ ਕਿਉਂ ਲੱਗੇ, ਪ੍ਰੇਮ ਦੀ ਕਹਿੰਦੇ ਗਰਮੀ ਲੱਗਦੀ ਹੈ। ਇਸ ਪ੍ਰਕਾਰ ਤਪ ਕਰਦੇ, ਸਾਧਨ ਕਰਦੇ। ਇੱਕ ਦਿਨ ਦੀ ਗੱਲ ਹੈ ਕਿ ਸੇਵਾਦਾਰ ਜਿਹੜੇ ਸੀ ਸੰਤਾਂ ਦੇ ਨਾਲ ਕੋਈ ਨਹੀਂ ਸੀ ਰੱਖਦੇ ਬਾਬਾ ਬਿਸ਼ਨ ਸਿੰਘ ਜੀ, ਉਹ ਬਾਹਰ ਜਾ ਕੇ ਖੈ ਆਪਣੀ ਖਾੜੀਆਂ ਦੇ ਪਾਸ ਪਹਿਲੇ ਪਾਸੇ ਜਗ੍ਹਾ ਹੈ ਇੱਕ, ਉੱਥੇ ਜਾ ਕੇ ਟਿੰਡ ਪਾਣੀ ਦੀ ਭਰ ਕੇ ਰੱਖ ਲਿਆ ਕਰਦੇ, ਜੇ ਤੇਹ ਕਰ ਲੱਗਦੀ ਉਹਦੇ ਪਾਣੀ ਪੀ ਲਿਆ ਕਰਦੇ। ਕਿਸੇ ਵਰਤ ਨੂੰ ਤਰਕ ਮਾਰੀ, ਕਹਿੰਦੇ ਐਡੇ ਮਹਾਤਮਾ ਤੁਹਾਨੂੰ ਕਥਾ ਕਰਾਉਂਦੇ ਆ, ਇੰਨੇ ਸਾਧੂ ਤੁਸੀਂ ਰਹਿੰਦੇ ਹੋ, ਸੰਤਾਂ ਨੂੰ ਪਾਣੀ ਵੀ ਨਹੀਂ ਤੁਸੀਂ ਪਿਲਾਉਂਦੇ ਕੋਈ।
ਇਹ ਗੱਲ ਸੁਣ ਕੇ ਸੰਤਾਂ ਨੇ ਉਸ ਵੇਲੇ ਗੜਵਾ ਭਰ ਕੇ ਆਪਣੀ ਬੁੱਕਲ 'ਚ ਲੈ ਲਿਆ, ਲੋ ਤੋਂ ਬੁੱਕਲ 'ਚ ਲੈ ਕੇ ਉੱਥੇ ਖਾੜੀਆਂ ਜਿੱਥੇ ਸੁਣੇ ਸੀ ਪਰੇ ਤਪ ਕਰਨ ਵਾਲੇ ਥਾਂ 'ਚ ਉੱਥੇ ਚਲੇ ਗਏ। ਅੱਗੇ ਸੰਤ ਬਿਸ਼ਨ ਸਿੰਘ ਜੀ ਨੂੰ ਤੇਹ ਲੱਗੀ ਹੋਈ ਸੀ, ਤੇਹ ਲੱਗੀ ਤੇ ਪਾਣੀ ਨੂੰ ਜਦੋਂ ਆ ਕੇ ਵੇਖਣ ਲੱਗੇ, ਉਹ ਟਿੰਡ ਜਿਹੜੀ ਸੀ ਹਿੱਲ ਕੇ ਡੁੱਲ ਗਈ ਤੇ ਪਾਣੀ ਸਾਰਾ ਉਹਦੇ ਚੋਂ ਮਿਟ ਗਿਆ। ਫਿਰ ਹੱਸ ਕੇ ਕਹਿੰਦੇ ਲੈ ਪੀ ਲਾ ਪਾਣੀ, ਆਪਣੇ ਮਨ ਨੂੰ ਕਹਿੰਦੇ। ਸੰਤਾਂ ਨੂੰ ਜਾ ਕੇ ਚਰਨਾਂ ਤੇ ਮੱਥਾ ਟੇਕਿਆ ਤੇ ਜਲ ਹਾਜ਼ਰ ਕੀਤਾ। ਹੱਸ ਕੇ ਕਹਿੰਦੇ ਤੈਨੂੰ ਕਿਹਨੇ ਭੇਜਿਆ? ਕਹਿੰਦੇ ਮਹਾਰਾਜ ਤੁਸੀਂ ਸੱਦਿਆ। ਇਸ ਪ੍ਰਕਾਰ ਕਹਿਣ ਤੋਂ ਬੜਾ ਆਪੋ ਵਿੱਚ ਹੀ ਪ੍ਰੇਮ ਪੈ ਗਿਆ। ਪ੍ਰੇਮ ਪੈਣ ਤੇ ਕਹਿੰਦੇ ਚੰਗਾ ਤੂੰ ਇੱਥੇ ਬੈਠ, ਵਾਹਿਗੁਰੂ ਦਾ ਜਾਪ ਕਰ। ਇਉਂ ਕਹਿ ਕੇ ਚਲੇ ਗਏ। ਆਪ ਜੀ ਵਾਹਿਗੁਰੂ ਮੰਤਰ ਚ ਇਸ ਤਰ੍ਹਾਂ ਜੁੜੇ ਹੋਏ ਸਨ। ਉਸ ਵੇਲੇ ਧਰਤੀ ਅਸਮਾਨ 'ਚ ਗੁਰੂ ਨਾਨਕ ਨੂੰ ਪ੍ਰਤੀਤ ਹੋ ਗਏ। ਇਹ ਜਦੋਂ ਪ੍ਰਤੀਤ ਹੋਇਆ, ਪੈਰ ਮਗਰੋਂ ਬਾਬਾ ਬਿਸ਼ਨ ਸਿੰਘ ਜੀ ਆਏ। ਕੀ ਵੇਖਦੇ ਐ ਇਸ ਰੰਗ ਵਿੱਚ ਰੱਤਿਆਂ ਹੋਇਆਂ ਨੂੰ? ਕਹਿਣ ਲੱਗੇ ਗੁਰਮੁਖਾ ਅਸੀਂ ਕਿੱਥੇ ਪੈਰ ਰੱਖੀਏ, ਸਾਰੇ ਥਾਂ ਗੁਰੂ ਨਾਨਕ ਦਿਸਦਾ। ਇਸ ਪ੍ਰਕਾਰ ਦੇ ਬਚਨ ਕਹੇ, ਧਿਆਨ ਨੂੰ ਗੁਪਤ ਰੱਖਿਆ ਕਰੋ, ਕਿਸੇ ਨੂੰ ਦੱਸਣਾ ਨਹੀਂ ਚਾਹੀਦਾ। ਇਸ ਤਰ੍ਹਾਂ ਕਹਿ ਕੇ ਉਹਨਾਂ ਨੇ ਉਹਨਾਂ ਦੀ ਸੁਰਤ ਨੂੰ ਉਸ ਪਾਸੋਂ ਜਿਹੜਾ ਬਾਹਰ ਪਸਾਰੀ ਦੀ ਦਿਖਦੀ ਸੀ ਉਹਨੂੰ ਸੰਕੋਚ ਦਿੱਤਾ। ਫੇਰ ਆ ਗਏ ਨਾਲ ਕਦੇ ਵਰਾਗ ਚ ਆ ਕੇ ਗੱਡੀ ਹੇਠਾਂ ਪੈਣ ਵਾਸਤੇ ਸਿਰ ਰੱਖ ਕੇ ਪੈ ਜਾਂਦੇ। ਅਤੇ ਉਸ ਵੇਲੇ ਮਹਾਂਪੁਰਖਾਂ ਨੇ ਸੋਚਿਆ ਵੀ ਇਹ ਤਾਂ ਜੋਗ ਨਹੀਂ ਕਰਦੇ, ਇਹਨਾਂ ਵਰਾਗ ਕਰਦੇ ਆ, ਇਹਨਾਂ ਦੇ ਸਰੀਰ ਤੋਂ ਅਸੀਂ ਸੇਵਾ ਬੜੀ ਲੈਣੀ ਹੈ, ਇਹ ਜੋਗ ਨਹੀਂ ਕਰ ਰਹੇ। ਉਸ ਵਕਤ ਜੋ ਗੱਡੀ ਆ ਗਈ, ਸਿਰ ਰੱਖਿਆ ਹੋਇਆ ਤੇ ਦੂਰੋਂ ਵੇਖਿਆ ਗੱਡੀ ਵਾਲਿਆਂ ਨੇ ਕਿ ਕੋਈ ਆਦਮੀ ਪਿਆ। ਉਹਨਾਂ ਨੇ ਕਿਹਾ ਮੁਰਦਾ ਨਾ ਕੋਈ ਹੋਵੇ। ਉਹ ਗੱਡੀ ਖੜਿਆ ਕੇ ਵੇਖਿਆ ਤੇ ਸਰੀਰ ਦੇ ਪ੍ਰਾਣ ਚੜੇ ਹੋਏ ਆ ਤੇ ਪਾਸੇ ਕਰਕੇ ਲੈਣ ਦੇ ਅੱਗੇ ਲੈ ਗਏ ਗੱਡੀ। ਸੰਤ ਬਿਸ਼ਨ ਸਿੰਘ ਜੀ ਵਾਪਸ ਆ ਕਹਿੰਦੇ ਪੁਰਖਾ ਤੂੰ ਕੀ ਕਰਨਾ ਹੈ, ਅੱਗੇ ਵਾਸਤੇ ਆਤਮਘਾਤ ਨਹੀਂ ਉਹ ਕਰਨਾ, ਸਾਨੂੰ ਪਤਾ ਤੁਸੀਂ ਤੁਹਾਥੋਂ ਸੇਵਾ ਗੁਰੂ ਨਾਨਕ ਸਾਹਿਬ ਨੂੰ ਕਿੰਨੀ ਲੈਣੀ ਹੈ। ਇਸ ਵਰਾਗ ਵਿੱਚ ਵੇਖ ਕੇ ਫਿਰ ਵਾਪਸ ਲੈ ਆਏ। ਉਹ ਕਥਾ ਪੂਰੀ ਹੋਈ, ਹਜੂਰ ਸਾਹਿਬ ਸੰਤ ਮਹਾਰਾਜ ਚਲੇ ਗਏ। ਹਜੂਰ ਸਾਹਿਬ ਵਿੱਚ ਜਾ ਕੇ ਪਿੱਛੇ ਮੁਰਾਲੇ ਸੰਤ ਬਰਾਬ ਹੋ ਕੇ ਅੰਮ੍ਰਿਤਸਰ ਆਏ। ਬਾਬੇ ਹਮੀਰ ਸਿੰਘ ਨੂੰ ਪਹਿਲੀ ਕਥਾ ਤੋਰੀ ਸੀ ਉਸ ਵਕਤ। ਉਸ ਵਕਤ ਚਾਲੀ ਦਿਨ ਸੰਤ ਉੱਥੇ ਰਹੇ। ਚਾਲੀ ਦਿਨ ਬਾਅਦ ਸੰਤ ਹਜੂਰ ਸਾਹਿਬ ਤੋਂ ਪਟਨੇ ਸਾਹਿਬ ਦੇ ਦਰਸ਼ਨ ਕਰਕੇ ਬਾਬਾ ਬਿਸ਼ਨ ਸਿੰਘ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਪੁੱਜੇ। ਫਿਰ ਨਾਲ ਲਿਜਾ ਕੇ ਸਾਰੀ ਗੁਰੂ ਗ੍ਰੰਥ ਸਾਹਿਬ ਦੀ ਕਥਾ ਪੜ੍ਹਾਈ। ਸਾਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਕਥਾ ਬਹੁਤ ਸਾਰੇ ਸਾਧੂ ਪੜ੍ਹਦੇ ਸਨ। ਸੰਤ ਮਹਾਂਪੁਰਖ ਜਿਨ੍ਹਾਂ ਦਾ ਆਪਾਂ ਛੱਬੀ ਨੂੰ ਆਪਾਂ ਯਾਦਗਾਰ ਮਨਾ ਚੁੱਕੇ, ਸੰਤ ਮਹਾਂਪੁਰਖ ਵੀ ਪਹਿਲਾਂ ਸੰਤਾਂ ਤੋਂ ਆਏ ਹੋਏ ਸਨ। ਬਾਬਾ ਸੰਤ ਭਾਗ ਸਿੰਘ ਜੀ ਅਤੇ ਇਸੇ ਪ੍ਰਕਾਰ ਹੋਰ ਮਹਾਤਮਾ ਵੀ ਬੜੇ ਸਨ। ਇਹ ਸਾਰੇ ਮਹਾਤਮਾ ਸੰਤਾਂ ਦੇ ਆਉਣ ਤੋਂ ਪਹਿਲਾਂ ਆਏ ਹੋਏ, ਸੰਤਾਂ ਦੇ ਨਾਲ ਹੀ ਰਿਹਾ ਕਰਦੇ ਸਨ। ਆਪ ਜੀ ਸ਼ਾਮਲ ਹੋ ਕੇ ਸੇਵਾ ਜੁੜੇ ਰਹੇ। ਇਸ ਪ੍ਰਕਾਰ ਉਹ ਸਾਰੀ ਕਥਾ ਕਰਦਿਆਂ ਹੋਇਆਂ ਇੱਕ ਦਿਨ ਦਿਨ ਦੀ ਗੱਲ ਹੈ, ਕਹਿੰਦੇ ਵੀ ਨੀਂਦ ਆਉਣ ਤੋਂ ਸੰਤਾਂ ਨੇ ਕਿਹਾ ਕੀ ਬਚਾਅ ਦਾ ਉਪਾਅ ਹੈ? ਸਾਰੀ ਰਾਤ ਸੰਤ ਜਾਗਿਆ ਕਰਦੇ, ਦਿਨੇ ਇੱਕ ਘੰਟਾ ਬਰਾਜਿਆ ਕਰਦੇ ਬਾਰਾਂ ਤੋਂ ਇੱਕ ਤੱਕ, ਨਹੀਂ ਤਾਂ ਤੇਈ ਘੰਟੇ Simran ਕੀ ਲਾਉਂਦੇ। ਕਥਾ 'ਚ ਤੇ Simran ਵਿੱਚ ਤਾਰਿਆਂ ਦੀ ਛਾਵੇਂ ਕਥਾ ਕਰਾਇਆ ਕਰਦੇ। ਇਹ ਪੁੱਛਿਆ ਕਿਤੇ ਨਿਕਲ ਗਿਆ ਇੱਕ ਸਿੰਘ ਨੇ, ਮਹਾਰਾਜ ਤੇ ਚੱਕੀ ਪੀਹਦੇ ਰਿਹਾ ਕਰੀਏ, ਫੇਰ ਨੀਂਦ ਤੋਂ ਬਚ ਰਹੀਦਾ। ਇਹ ਸੁਣ ਕੇ ਬਾਬਾ ਬਿਸ਼ਨ ਸਿੰਘ ਜੀ ਚੱਕੀ ਪੀਹਣ ਲੱਗ ਗਏ, ਰਾਤ ਨੂੰ ਚੱਕੀ ਪੀਹਾ ਕਰਨ। ਇਹ ਫਿਰ ਜਦੋਂ ਪਤਾ ਲੱਗਾ ਸੰਤ ਆਪ ਚੱਕੀ ਦੇ ਨਾਲ ਆ ਕੇ ਲਾਗੇ, ਮਹਾਰਾਜ ਮੈਨੂੰ ਆਗਿਆ ਦਿਓ। ਫਿਰ ਇੱਕ ਦੋ ਦਿਨ ਤਾਂ ਸੰਤ ਬਿਸ਼ਨ ਸਿੰਘ ਨਾਲ ਬਹਿੰਦੇ ਰਹੇ। ਫਿਰ ਇਹਨਾਂ ਬੇਨਤੀ ਕੀਤੀ, ਮਹਾਰਾਜ ਮੈਂ ਹੀ ਪੀਹਾ ਕਰਾਂਗਾ। ਆਪ ਸਾਰੀ ਰਾਤ ਇਸੇ ਤਰ੍ਹਾਂ ਪੀਹਾ ਕਰਦੇ ਤੇ ਲੰਗਰ ਵਿੱਚ ਕੜਾਹ ਪ੍ਰਸ਼ਾਦ ਵਾਸਤੇ ਆਟਾ ਘੱਟ ਤੋਂ ਘੱਟ ਇਹਨਾਂ ਵੱਲੋਂ ਹੀ ਪਿਆ ਕਰਦਾ। ਇਸ ਪ੍ਰਕਾਰ ਜਦੋਂ ਸੇਵਾ ਹੁੰਦੀ, ਇੱਕ ਦਿਨ ਦੀ ਗੱਲ ਹੈ, ਰਾਤ ਨੂੰ ਵੱਡੀ ਰਾਤ ਸੀ, ਇੱਕ ਭਾਈ ਬਹੁਤ ਬਕਰਾਲ ਭਾਰੀ ਆਕਾਰ ਵਾਲਾ, ਜਿਹਨੇ ਪਾਥੀ ਮਜਬੀ ਹੱਥੀਂ ਪਕੜੀ ਹੈ, ਕੋਈ ਭਿਆਨਕ ਚੀਜ਼ ਆਈ। ਤੇ ਉਸ ਵੇਲੇ ਜਦੋਂ ਭਿਆਨਕ ਚੀਜ਼ ਆਈ ਤੇ ਸੰਤ ਸੁੰਦਰ ਸਿੰਘ ਜੀ ਨੂੰ ਉੱਠ ਕੇ ਉਹਦੇ ਲੱਤ ਮਾਰੀ। ਜਦੋਂ ਲੱਤ ਮਾਰੀ ਉਹ ਕੋਈ ਚੀਜ਼ ਨਹੀਂ ਸੀ, ਕੰਧ ਵਿੱਚ ਲੱਤ ਵੱਜੀ। ਸੰਤ ਬਿਸ਼ਨ ਸਿੰਘ ਜੀ ਆ ਗਏ, ਕਹਿਣ ਲੱਗੇ ਪੁਰਖਾ ਇਹ ਤੇਰਾ ਕੋਈ ਪੂਰਨ ਦੇ ਜਨਮ ਦਾ ਬੈਰੀ ਸੀ, ਇਹ ਤੈਨੂੰ ਨਾਸ਼ ਕਰਨ ਵਾਸਤੇ ਆਇਆ ਸੀ। ਤੂੰ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਚੱਕੀ ਪੀਂਹਦਾ ਸੀ ਤੇ ਗੁਰੂ ਦੇ ਚਰਨਾਂ ਨਾਲ ਜੁੜਿਆ ਹੋਇਆ ਸੀ, ਇਹ ਤੇਰਾ ਪਾਪ ਉਹ ਖਤਮ ਹੋਇਆ, ਤੈਨੂੰ ਦਿਖਾਈ ਦੇ ਕੇ ਉਹ ਸਮਾਪਤ ਹੋ ਗਿਆ। ਇਸ ਪ੍ਰਕਾਰ ਕਰਦਿਆਂ ਕਰਾਉਂਦਿਆਂ ਸਾਧ ਸੰਗਤ ਜੀ ਬੜੀ ਟਹਿਲ ਕਰਦੇ, ਬੜਾ ਪਿਆਰ ਵਿੱਚ ਰਹਿੰਦੇ। ਸੰਤ ਮਹਾਰਾਜ ਬੜਾ ਪਿਆਰ ਕਰਦੇ, ਸੰਤ ਭਾਗ ਸਿੰਘ ਜੀ, ਹੋਰ ਮਹਾਤਮਾ ਬਹੁਤ ਸਾਰੇ ਸਾਧੂ ਨਾਲ ਰਿਹਾ ਕਰਦੇ। ਗਊਆਂ ਬਹੁਤ ਸਾਰੀਆਂ ਹੁੰਦੀਆਂ, ਉਹਦਾ ਦੁੱਧ ਹਮੇਸ਼ਾ ਰਾਤ ਨੂੰ ਸਾਰੇ ਸਾਧੂ ਨੂੰ ਇੱਕ ਗਲਾਸ ਪਿਆਇਆ ਜਾਇਆ ਕਰਦਾ। ਲੰਗਰ ਬੜਾ ਉੱਤਮ ਚਲਾਇਆ ਕਰਦੇ। ਆਪ ਦਾ ਇਹ ਬਚਨ ਸੀ ਸੰਤ ਬਿਸ਼ਨ ਸਿੰਘ ਦਾ ਬਈ ਜੇ ਗੱਲਾਂ ਕਰਦੇ ਹੋਣਗੇ ਅਸੀਂ ਡੇਰੇ ਨਹੀਂ ਵਾਪਸ ਆਉਣਾ। ਜਦੋਂ ਆਉਣਾ ਸੰਗਤ ਨੂੰ ਕੋਈ ਸੁਖਮਨੀ ਸਾਹਿਬ ਪੜ੍ਹਨ ਲੱਗ ਜਾਂਦਾ, ਕੋਈ ਸਤਿਨਾਮ ਵਾਹਿਗੁਰੂ ਦਾ ਜਾਪ ਕਰਨ ਲੱਗ ਜਾਂਦਾ, ਇਉਂ ਸਾਰੇ ਡੇਰੇ ਜਾਪ ਹੋਣ ਲੱਗ ਜਾਂਦਾ, ਫਿਰ ਉਹ ਬਾਬਾ ਜੀ ਆਇਆ ਕਰਦੇ। ਇਸ ਪ੍ਰਕਾਰ ਸਾਧ ਸੰਗਤ ਜੀ ਸੰਤ ਬਿਸ਼ਨ ਸਿੰਘ ਦੇ ਪਾਸੋਂ ਵਿੱਦਿਆ ਪ੍ਰਾਪਤ ਕੀਤੀ। ਸੰਤ ਬਿਸ਼ਨ ਸਿੰਘ ਜੀ ਮਹਾਂਪੁਰਖ ਉਹ ਡੂਢ ਕਥਾ ਕਰਾ ਕੇ ਫਿਰ ਮਹਾਰਾਜ ਸਾਹਿਬ ਦੀ ਆਗਿਆ ਦੇ ਅਨੁਸਾਰ ਵਾਹਿਗੁਰੂ ਦੀ ਆਗਿਆ ਨਾਲ ਸਰੀਰ ਨਵਾਂ ਨਰੋਆ ਸੀ। ਕਹਿੰਦੇ ਸਾਡਾ ਅਖੰਡ ਪਾਠ ਸੁਣਨ ਨੂੰ ਚਿੱਤ ਕਰਦਾ। ਅਖੰਡ ਪਾਠ ਸੁਣ ਕੇ ਜਦੋਂ ਭੋਗ ਪੈ ਗਿਆ, ਡਾਕਟਰ ਨੂੰ ਨਬਜ਼ ਵਿਖਾਈ ਕਿ ਦੱਸ ਵੀ ਸਾਨੂੰ ਕੋਈ ਬਿਮਾਰੀ ਤਾਂ ਨਹੀਂ। ਕਹਿੰਦੇ ਮਹਾਰਾਜ ਬਾਲਕ ਵਰਗੀ ਨਬਜ਼ ਹੈ। ਕਹਿੰਦੇ ਇਸੇ ਤਰ੍ਹਾਂ ਭਜਨ Simran ਦਾ ਲਾਹਾ ਹੁੰਦਾ, ਲਓ ਹੁਣ ਫਤਿਹ ਗਜਾਉਂਦੇ ਆ। ਉਸ ਵੇਲੇ ਫਤਿਹ ਗਜਾ ਕੇ ਚੜ੍ਹਾਈ ਸੰਤ ਬਿਸ਼ਨ ਸਿੰਘ ਜੀ ਮੁਰਾਲੇ ਵਿੱਚ ਕਰ ਗਏ ਸਨ। ਇਹ ਸਾਧ ਸੰਗਤ ਜੀ, ਇਹ ਚੌਂਟੇ ਦੀ ਗੱਲ ਹੈ। ਉੱਨੀ ਸੌ ਚੌਂਹਠ ਬਿਕਰਮੀ ਵਿੱਚ ਬਾਬਾ ਬਿਸ਼ਨ ਸਿੰਘ ਜੀ ਨੇ ਚੜ੍ਹਾਈ ਕੀਤੀ। ਇਹ ਕੌ ਉਸ ਤੋਂ ਬਾਅਦ ਫਿਰ ਸੰਤ ਉੱਥੋਂ ਉਪਰਾਮ ਹੋ ਗਏ ਵੀ ਹੋਰ ਵਿੱਦਿਆ ਪੜ੍ਹੀਏ। ਵਿੱਦਿਆ ਪੜ੍ਹਾਉਣ ਵਾਸਤੇ ਸੰਤ ਬਾਬਾ ਪ੍ਰੇਮ ਸਿੰਘ ਜੀ ਜਿਹੜੇ ਸਨ, ਜਿਹਨਾਂ ਨੂੰ ਮਹੰਤੀ ਸੰਤਾਂ ਨੇ ਦਿੱਤੀ ਸੀ ਮੁਰਾਲੇ ਦੇ, ਉਹਨਾਂ ਮਹਾਂਪੁਰਖਾਂ ਨੇ ਬਾਬਾ ਹਰਨਾਮ ਸਿੰਘ ਜੀ ਬੇਦੀ ਸਨਗੇ ਅੰਮ੍ਰਿਤਸਰ, ਬਹੁਤ ਬਿਰਧ, ਉਹਨਾਂ ਨੂੰ ਬੁਲਾ ਕੇ ਕਿਹਾ ਕਿ ਤੁਸੀਂ ਮਹਾਰਾਜ ਇੱਥੇ ਇਹਨਾਂ ਨੂੰ ਅਰਥ ਪੜ੍ਹਾਓ। ਸੰਤਾਂ ਨੂੰ ਦੁਬਾਰਾ ਫਿਰ ਉਹਨਾਂ ਦੇ ਪਾਸੋਂ ਅਰਥ ਸੁਣੇ, ਮੈਂ ਦਸਮ ਦੇ ਤੇ ਮੈਂ ਆਦਿ ਦੇ, ਕਿਉਂ ਪੂਰਨ ਗੁਰੂ ਮਹਾਰਾਜ ਸਾਹਿਬ ਜੀ ਦੇ ਬਾਣੀ ਦੇ ਚੰਗੇ ਮਾਹਰ ਹੋ ਕਰਕੇ ਫਿਰ ਉੱਥੇ ਮੁਰਾਲੇ ਤੋਂ ਸੰਤਾਂ ਨੇ ਆ ਕੇ ਸ੍ਰੀ ਅਨੰਦਪੁਰ ਸਾਹਿਬ ਵਿੱਚ ਅੰਮ੍ਰਿਤ ਛਕਿਆ। ਅੰਮ੍ਰਿਤ ਬਾਬਾ ਸਾਧੂ ਸਿੰਘ ਜੀ, ਨਿਹੰਗ ਸਿੰਘ ਸ਼ਹੀਦ ਬਾਗ ਵਾਲੇ, ਹੋਰ ਇਸ ਤਰ੍ਹਾਂ ਦੇ ਸਿੰਘ ਜਿਹੜੇ ਸਨ, ਉਹਨਾਂ ਨੇ ਅੰਮ੍ਰਿਤ ਜਾ ਕੇ ਸ੍ਰੀ ਇਹ ਭਾਵਨਾ ਸੀ ਕਿ ਜਿੱਥੇ ਮਹਾਰਾਜ ਖਾਲਸਾ ਪੰਥ ਸਾਜਿਆ ਉੱਥੇ ਚੱਲ ਕੇ ਅੰਮ੍ਰਿਤ ਛਕਣਾ। ਕੇਸਗੜ੍ਹ ਸਾਹਿਬ ਦੇ ਉੱਤੇ ਅੰਮ੍ਰਿਤ ਪ੍ਰਚਾਰ ਹੋਇਆ, ਆਪ ਜੀ ਨੇ ਇੱਥੇ ਅੰਮ੍ਰਿਤ ਪਾਨ ਕੀਤਾ। ਅੰਮ੍ਰਿਤ ਛਕ ਕਰਕੇ ਇੱਕ ਮੁਰਾਲੇ ਜਾ ਕੇ ਫੇਰ ਕਥਾ ਕੀਤੀ, ਫਿਰ ਇੱਕ ਬੱਧਨੀ ਕੀਤੀ, ਇੱਕ ਭਦੌੜ ਕੀਤੀ। ਇਸੇ ਪ੍ਰਕਾਰ ਭਦੌੜ ਦੀ ਕਥਾ ਤੋਂ ਪੰਜ ਸੌ ਸਿੰਘਾਂ ਦੇ ਵਾਸਤੇ ਜੁੱਤਾ ਹਜ਼ੂਰ ਸਾਹਿਬ ਜਾ ਕੇ ਪਵਾਇਆ। ਹਜ਼ੂਰ ਸਾਹਿਬ ਜਾ ਕੇ ਛੇ ਮਹੀਨੇ Simran ਕਰਦੇ ਰਹੇ। ਇਸ ਪ੍ਰਕਾਰ ਸਾਹਿਬ ਨੇ ਹਜ਼ੂਰ ਸਾਹਿਬ ਇੱਕ ਕਥਾ ਕੀਤੀ, ਫਿਰ ਇਸੇ ਪ੍ਰਕਾਰ ਬੱਧਨੀ ਕੀਤੀ ਤੇ ਉਸ ਤੋਂ ਬਾਅਦ ਇੱਕ ਭਿੰਡਰੀ ਕਥਾ ਕੀਤੀ। ਇਸ ਪ੍ਰਕਾਰ ਛੇਵੀਂ ਕਥਾ ਵਿੱਚ ਸੰਤ ਵਿਚਰ ਕੇ ਪ੍ਰਚਾਰ ਕਰਨ ਲੱਗੇ। ਹਜ਼ਾਰਾਂ ਸਿੰਘ ਮਸਤ ਹੋ ਜਾ ਕਰਨ ਸੁਣ ਕੇ ਕਥਾ, ਅੰਮ੍ਰਿਤ ਛਕਣ ਵਾਸਤੇ ਬੇਅੰਤ ਖੜੇ ਹੋ ਜਾ ਕਰਨ। ਉਹਨਾਂ ਨੂੰ ਪੰਜ ਪਿਆਰਿਆਂ ਦੀ ਮਿਲ ਕੇ ਅੰਮ੍ਰਿਤ ਸੰਤ ਮਹਾਰਾਜ ਛਕਾਇਆ ਕਰਦੇ। ਤਕਰੀਬਨ ਆਪਣੀ ਆਯੂ 'ਚ ਮਹਾਂਪੁਰਖਾਂ ਦੀ ਲਿਸਟ ਮੇਰੇ ਪਾਸ ਲਿਖੀ ਹੋਈ ਹੈ, ਦਸ ਲੱਖ ਪ੍ਰਾਣੀ ਨੇ ਸੰਤਾਂ ਨੂੰ ਪੰਜਾਂ ਪਿਆਰਿਆਂ ਦੀ ਸੇਵਾ 'ਚ ਨਾਲ ਲਾ ਕੇ ਅੰਮ੍ਰਿਤ ਪਾਨ ਕੀਤਾ। ਇਹਦੀ ਭਾਰੀ ਸੇਵਾ ਸੰਤ ਮਹਾਰਾਜ ਨੇ, ਸੰਤ ਸੁੰਦਰ ਸਿੰਘ ਸਾਹਿਬ ਜੀ ਨੇ ਅੰਮ੍ਰਿਤ ਪ੍ਰਚਾਰ ਦੀ ਕੀਤੀ। ਅਤੇ ਇਸੇ ਪ੍ਰਕਾਰ ਸਾਧ ਸੰਗਤ ਜੀ ਸਿੰਘ ਸਾਹਿਬ ਦੇ ਪ੍ਰਚਾਰ ਵੇਲੇ ਸਾਰਿਆਂ ਥਾਵਾਂ ਵਿੱਚ ਜਾ ਕੇ ਪ੍ਰਚਾਰ ਕਰਦੇ ਰਹੇ। ਜਦੋਂ ਖੋਟੀ ਮਹੱਲਾ ਸੀ ਨਾਮਧਾਰੀਆਂ ਦਾ, ਉੱਥੇ ਆਪ ਗਏ ਤੇ ਦੀਵਾਨ ਵੱਖਰਾ ਸਜਾ ਕੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਸ਼ਬਦ ਦੀ ਕਥਾ ਕੀਤੀ। ਨਾਮਧਾਰੀਆਂ ਦੇ ਪ੍ਰਤਾਪ ਸਿੰਘ ਦੇ ਪਾਸੋਂ ਸਾਰੇ ਉੱਠ ਕੇ ਜਿੰਨੇ ਲੋਕ ਸੀ ਸਾਰੇ ਉਹਨਾਂ ਦੇ ਪਾਸ ਕਥਾ 'ਚ ਆ ਗਏ। ਜਿਸ ਵੇਲੇ ਕਥਾ ਸੁਣ ਕੇ ਮੋਹਿਤ ਹੋ ਗਏ, ਸਾਰਿਆਂ ਨੇ ਅੰਮ੍ਰਿਤ ਛਕਿਆ ਉੱਥੇ। ਇਹ ਖੋਟੇ ਜਿਹੜਾ ਇਹਨਾਂ ਨਾਮਧਾਰੀਆਂ ਨੇ ਹੋਲਾ ਮਹੱਲਾ ਮਨਾਇਆ ਸੀ, ਉਸ ਵੇਲੇ ਦੀ ਇਹ ਗੱਲ ਹੋਈ ਹੈ। ਉਦੋਂ ਬਾਅਦ ਸਾਧ ਸੰਗਤ ਜੀ ਸਿੰਘ ਸਾਹਿਬ ਦੇ ਵਿੱਚ ਮਿਲ ਕਰਕੇ ਪ੍ਰਚਾਰ ਕਰਦੇ ਰਹੇ। ਉਦੋਂ ਬਾਅਦ ਸਾਧ ਸੰਗਤ ਜੀ ਫਿਰ ਸਿੰਘ ਮੁਕਤਸਰ ਦਾ ਮੋਰਚਾ ਆਇਆ। ਮੁਕਤਸਰ ਦੇ ਮੋਰਚੇ ਦੇ ਵਿੱਚ ਮਹਾਂਪੁਰਖਾਂ ਨੇ ਸ੍ਰੀ ਟਿੱਬੀ ਸਾਹਿਬ ਦੇ ਉੱਤੇ ਜਾ ਕੇ ਸਿੰਘਾਂ ਨਾਲ ਸਲਾਹ ਕਰਕੇ ਕਿ ਜਿਹੜੇ ਇੱਥੋਂ ਦੇ ਹਨਗੇ ਪੁਜਾਰੀ, ਇਹ ਸਾਰੇ ਜਿਵੇਂ ਨਨਕਾਣੇ ਸਾਹਿਬ ਸਿੰਘਾਂ ਨੂੰ ਸ਼ਹੀਦ ਕੀਤਾ ਇਉਂ ਕਰਨਾ ਚਾਹੁੰਦੇ ਹੈ, ਆਪਾਂ ਹੀ ਕਿਉਂ ਨਾ ਇਸ ਸੇਵਾ ਨੂੰ ਕਰੀਏ। ਤਿੰਨ ਹਜ਼ਾਰ ਸਿੰਘ ਨੂੰ ਨਾਲ ਲੈ ਕੇ ਆਪ ਜੀ, ਜਿਨ੍ਹਾਂ ਦੇ ਨਾਲ ਉਹ ਲੀਡਰ ਵੀ ਰਲੇ ਹੋਏ ਸਨ, ਸਰਦਾਰ ਮਤਾਬ ਸਿੰਘ, ਬਾਬਾ ਖੜਗ ਸਿੰਘ, ਇਸ ਤਰ੍ਹਾਂ ਦੇ ਜਿਵੇਂ ਸਰਦਾਰ ਤੇਜਾ ਸਿੰਘ ਸਮੁੰਦਰੀ, ਇਹ ਸਿੰਘ ਸਾਰੇ ਸਨ ਨਾਲ। ਆਪ ਜੀ ਨੇ ਆ ਕੇ ਟੁੱਟੀ ਜਿੱਥੇ ਗੰਢੀ ਹੈ ਉੱਥੇ ਆ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਬੈਠ ਕੇ ਕੜਾਹ ਪ੍ਰਸ਼ਾਦ ਟਿੱਬੀ ਸਾਹਿਬ ਤੋਂ ਕਰਕੇ ਹੀ ਲਿਆਏ ਸੀ। Kirtan ਕਰਦੇ ਨੇ ਆ ਕੇ ਅਖੰਡ ਪਾਠ ਜਾਰੀ ਕਰ ਦਿੱਤਾ। ਅਖੰਡ ਪਾਠ ਸ਼ੁਰੂ ਕਰਨ ਤੋਂ ਫਿਰ ਇਹ ਕਹਿ ਦਿੱਤਾ ਵੀ ਸਿੰਘ ਜਿੱਥੇ ਜਿੱਥੇ ਸੇਵਾਦਾਰ ਬੈਠਾ ਉੱਥੇ ਉੱਥੇ ਹੋਰ ਬੈਠਦੇ ਜਾਓ। ਇਹ ਉਹ ਸਾਰਾ ਅਸਥਾਨ ਭਰ ਦਿੱਤਾ। ਅਠਾਈ ਦਿਨ ਸਾਧ ਸੰਗਤ ਜੀ ਮੋਰਚਾ ਲੱਗਾ ਰਿਹਾ। ਮੋਰਚਾ ਲੱਗਣ ਤੋਂ ਕਦੇ ਉਹ ਛਵੀਆਂ ਲੈ ਕੇ ਆਉਂਦੇ ਆ, ਕਦੇ ਗੰਡਾਸੀਆਂ ਲਿਆਉਂਦੇ ਆ, ਕਦੇ ਮਿੱਟੀ ਦੇ ਤੇਲ, ਕਦੇ ਪੈਟਰੋਲ ਇਕੱਠਾ ਕਰਦੇ ਆ, ਪਰ ਇਹੋ ਜਿਹਾ ਸੰਤ ਪ੍ਰਚਾਰ ਕਰਦੇ ਤੰਬੂ ਸਾਹਿਬ ਰੋਜ਼ ਦੀਵਾਨ ਲਾਇਆ ਕਰਨ। ਕਿਆ ਕਰਨ ਖਾਲਸਾ ਜੀ, ਦੱਸੋ ਤੁਸੀਂ, ਜਿਹੜਾ ਤਹਿਸੀਲਦਾਰ ਦਾ ਪੁੱਤ ਅਨਪੜ੍ਹ ਹੋਵੇ ਉਹ ਵੀ ਤਹਿਸੀਲਦਾਰ ਹੋ ਸਕਦਾ, ਤੇ ਤੁਸੀਂ ਪੁਜਾਰੀ ਹੋ, ਤੇ ਪੁਜਾਰੀ ਤੁਹਾਡੇ ਪੁੱਤਰ ਜਿਹੜੇ ਮੂੰਹ ਮੁੰਨੇ ਹੋਏ ਹੈ, ਸਿਗਰਟਾਂ ਪੀਂਦੇ ਹੈ, ਸ਼ਰਾਬਾਂ ਪੀਂਦੇ ਹੈ, ਰਹਿਤ ਰੱਖਦੇ ਨਹੀਂ, ਅੰਮ੍ਰਿਤ ਛਕਿਆ ਨਹੀਂ, ਬਾਣੀ ਦੇ ਪਾਠੀ ਨਹੀਂ, ਤੁਸੀਂ ਵੀ ਭਾਈ ਪੁਜਾਰੀ ਹੋ ਸਕਦੇ ਹੋ। ਕਿਉਂ ਕਹਿ ਕੇ ਉਹਨਾਂ ਨੂੰ ਐਸਾ ਮਿੱਠਾ ਬਚਨ ਕਰਨੇ, ਸਾਰਿਆਂ ਨੂੰ ਸ਼ਾਂਤ ਹੋ ਜਾਣਾ। ਅਠਾਈ ਦਿਨ ਸਹੀ ਸਲਾਮਤ ਇਸ ਮੋਰਚੇ ਦੇ ਵਿੱਚ ਬੜੀਆਂ ਬੇਅਦਬੀਆਂ ਕਰਨ ਵਾਸਤੇ ਲੋਕਾਂ ਨੇ ਯਤਨ ਕੀਤੇ। ਇੱਕ ਲੜਕੀ ਨੇ ਆ ਕੇ ਆਪਦੇ ਬਸਤਰ ਉਤਾਰ ਕੇ ਖੜੀ ਰਹੀ। ਸੰਤਾਂ ਨੇ ਕਿਹਾ ਖਾਲਸਾ ਜੀ ਨੀਵੀਆਂ ਪਾ ਲਓ। ਸਾਰਿਆਂ ਨੇ ਨੀਵੀਆਂ ਪਾ ਲਈਆਂ, ਕੋਈ ਨਾ ਝਾਕਿਆ। ਆਪੇ ਥੋੜੇ ਮਿੰਟ ਠਹਿਰ ਕੇ ਭੱਜ ਗਈ ਉੱਥੋਂ। ਇਸ ਤਰ੍ਹਾਂ ਬੜੇ ਚਾਂਸ ਹੁੰਦੇ ਰਹੇ ਉਸ ਵਕਤ। ਤੇ ਉਸ ਵੇਲੇ ਮਹਾਰਾਜਾ ਪਟਿਆਲੇ ਦੇ ਨਾਲ ਅੰਦਰ ਖਿਆਲ ਸੀ ਮੈਂ ਗੌਰਮੈਂਟ ਦੀ ਚੱਕ ਸੀ ਤੇ ਭੁਪਿੰਦਰ ਸਿੰਘ ਜਥੇਦਾਰ ਪੰਥ ਦਾ ਬਣ ਗਏ ਤੇ ਫੇਰ ਪੰਥ ਨੂੰ ਖੇਰੂ ਖੇਰੂ ਕਰ ਦੂ। ਉਹ ਤਾਰਾਂ ਆਇਆ ਕਰਨ, ਸਾਰੀਆਂ ਤਾਰਾਂ ਸੰਤ ਦੀਵਾਨ 'ਚ ਸੁਣਾ ਦਿਆ ਕਰਨ। ਇਸ ਪ੍ਰਕਾਰ ਸ਼ਾਂਤ ਦੇ ਨਾਲ ਸਾਧ ਸੰਗਤ ਜੀ ਅਠਾਈ ਦਿਨ ਵਿੱਚ ਉਹ ਮੋਰਚਾ ਸਹੀ ਸਲਾਮਤ ਪੂਰਾ ਨਿਭਾ ਕੇ ਸੰਤਾਂ ਨੂੰ ਪੰਥ ਦੇ ਹਵਾਲੇ ਕੀਤਾ। ਇਹ ਮੁਕਤਸਰ ਦੇ ਮੋਰਚੇ ਵਿੱਚ ਸੇਵਾ ਕਰ। ਫਿਰ ਬਿੱਲ ਠੁਕਰਾਉਣ ਦਾ ਵਕਤ ਆਇਆ। ਬਿੱਲ ਠੁਕਰਾਉਣ ਨਾ ਦੇਣ ਪੰਥ ਦੇ ਤਾਈਂ, ਦੀਵਾਨ ਲਾਉਣ ਨਾ ਦੇਣ। ਸੰਤਾਂ ਨੇ ਕਿਹਾ ਪਹਿਲਾਂ ਜ਼ਿਲ੍ਹੇ ਵਿੱਚ ਚੱਲ ਕੇ ਲਾਓ ਸਾਰੇ।
ਜ਼ਿਲ੍ਹੇ 'ਚ ਇਕੱਠ ਨਾ ਹੋਣ ਦੇਣ ਲੁਧਿਆਣੇ ਵਿੱਚ, ਆਪ ਜੀ ਨੇ ਉਸ ਵੇਲੇ ਯਤਨ ਕੀਤਾ, ਰਸਤਾ ਸਿੰਘਾਂ ਦੇ ਪਾਸੋਂ ਪਹੁੰਚਾ ਕੇ ਜਾ ਕੇ ਆਟਾ ਗੁੰਨਣ ਲੱਗ ਗਏ। ਆਟਾ ਗੁੰਨਿਆ, ਲੰਗਰ ਪਕਾਇਆ, ਪੰਗਤ ਲਾਤੀ। ਪੰਗਤ ਲਾਉਣ ਤੋਂ ਵਿੱਚੇ ਹੀ ਸਾਰੇ ਪੁਲਿਸ ਦੇ ਆਦਮੀ ਨੂੰ ਕਿਹਾ ਤੁਸੀਂ ਵੀ ਛਕੋ। ਸਾਰੇ ਲਾਗੇ ਛਕਣ। ਛਕਣ ਵੇਲੇ ਉੱਥੇ ਹੀ ਖੜ੍ਹ ਗਏ ਸਟੇਜ 'ਤੇ। ਖੜ੍ਹ ਕੇ ਕਹਿਣ ਲੱਗੇ, ਦੱਸੋ ਭਈ ਜਿਹੜਾ ਬਿੱਲ ਹੈ ਇਹ ਪੰਥ ਨੂੰ ਜੇ ਪ੍ਰਮਾਣ ਨਹੀਂ ਤਾਂ ਅਸੀਂ ਠੁਕਰਾਉਣੇ ਹੈ। ਲਓ ਤੁਸੀਂ ਜੇ ਦੱਸੋ ਸਿੱਖਾਂ ਨੂੰ ਇਹ ਪ੍ਰਵਾਨ ਨਹੀਂ ਕਿਵੇਂ ਮੰਨਿਆ ਜਾਏ? ਜਦੋਂ ਉੱਥੇ ਠੁਕਰਾਤਾ, ਸਾਰੀ ਥਾਈਂ ਰੌਲਾ ਪੈ ਗਿਆ। ਫਿਰ ਫਿਰੋਜ਼ਪੁਰ 'ਚ ਜਾ ਕੇ ਦੀਵਾਨ ਲਾਇਆ। ਇਸੇ ਪ੍ਰਕਾਰ ਸਾਧ ਸੰਗਤ ਜੀ ਜਦੋਂ ਜੈਤੋ ਦੇ ਮੋਰਚੇ ਜਥੇ ਗਏ ਹੈ, ਆਪ ਜੀ ਨੇ ਪਹਿਲੇ ਜਥੇ ਨਾਲ ਜਾ ਕੇ ਤਲਵੰਡੀ ਮਿਲੇ ਹੈ। ਉੱਥੇ ਤਲਵੰਡੀ ਪ੍ਰਚਾਰ ਕੀਤਾ ਹੈ। ਲੋਕਾਂ ਨੂੰ ਪੁੱਛਿਆ ਕਿ ਲੋਕੋ ਜੇ ਕੋਈ ਸਰੀਰ ਛੱਡ ਜੇ ਉਸ ਦੇ ਨਾਲ ਕਿੰਨੇ ਆਦਮੀ ਮਗਰ ਜਾਂਦੇ ਹੋ? ਇਹ ਜਿਉਂਦੇ ਹੀ ਸ਼ਹੀਦ ਆਪਣੇ ਸਿਰਾਂ ਤੇ ਕਫਨ ਬੰਨ੍ਹ ਕੇ ਜਾਂਦੇ ਹੈ। ਉਹ ਸਾਰੇ ਹੀ ਲੋਕ ਉੱਠ ਕੇ ਤੁਰ ਪਏ। ਜਿਨ੍ਹਾਂ ਦੀ ਜੈਤੋ 'ਚ ਜਾ ਕੇ ਕੁਰਬਾਨੀ ਹੋਈ, ਉਹ ਨਾਲ ਤਲਵੰਡੀ ਤੋਂ ਲਾ ਕੇ ਤੁਰ ਕੇ ਗਏ ਸੀ। ਏਡਾ ਵੱਡਾ ਸਾਧ ਸੰਗਤ ਜੀ ਆਪ ਦਾ ਅਸਰ ਸੀ ਪ੍ਰਚਾਰ। ਫਿਰ ਜਿਸ ਵੇਲੇ ਦੂਜਾ ਜਥਾ ਮੋਗੇ ਆਇਆ, ਉਸ ਵੇਲੇ ਆਪ ਜੀ ਨੇ ਭੁੱਖ ਹੜਤਾਲ ਉਸ ਵੇਲੇ ਲੋਕਾਂ ਨੂੰ ਰੱਖੀ ਤੇ ਉਸ ਦਿਨ ਪਾਣੀ ਸਾਰਿਆਂ ਨੂੰ ਬੰਦ ਕੀਤਾ, ਕੋਈ ਨਾ ਕੋਈ ਛੇ ਘੰਟੇ ਮੁਤਵਾਤਰ ਪਾਣੀ ਨਹੀਂ ਪੀਤਾ। ਜੇ ਕੋਈ ਹੋਰ ਬੋਲੇ ਤਾਂ ਰੌਲਾ ਪੈਣ ਲੱਗ ਜੇ। ਆਪ ਜੀ ਦੀ ਐਸੀ ਮਿੱਠੀ ਤਸੀਰ ਸੀ, ਆਵਾਜ਼ ਸੀ, ਸਾਰੇ ਲੋਕ ਬਿਸਮਾਦ ਹੋ ਗਏ। ਮਹਾਰਾਜ ਪੁਰਖਾਂ ਨੂੰ ਸੰਤਾਂ ਨੇ ਕਿਹਾ ਕਿ ਭਾਈ ਅੱਜ ਪੰਥ ਦਾ ਹੁਕਮ ਹੈ ਕਾਲੀਆਂ ਦਸਤਾਰਾਂ ਬੰਨ੍ਹਣ ਦਾ, ਤੇ ਤੁਸੀਂ ਦੱਸੋ ਇਹ ਕਾਲੀਆਂ ਦਸਤਾਰਾਂ ਕਿੰਨੀਆਂ ਕੁ ਬੰਨ੍ਹੀਆਂ? ਤੇ ਉਸ ਵੇਲੇ ਸਾਧ ਸੰਗਤ ਜੀ ਥੋੜ੍ਹੇ ਜਿਹੇ ਸਿੰਘ ਸੀ ਕਾਲੀਆਂ ਦਸਤਾਰਾਂ ਵਾਲੇ, ਕਹਿੰਦੇ ਇੰਨੇ ਕੀ ਹੋ ਕੁਰਬਾਨੀ ਕਰਨ ਵਾਸਤੇ ਜੈਤੋ ਜਾਣ ਨੂੰ, ਚੱਕੋ ਬਾਹਾਂ ਸਾਰੇ। ਸਾਰਿਆਂ ਨੂੰ ਬਾਹਾਂ ਚੱਕੀਆਂ ਵੀ ਅਸੀਂ ਸਾਰੇ ਤਿਆਰ ਹੈ ਜੈਤੋ ਜਾਣ ਵਾਸਤੇ। ਕਹਿਣ ਲੱਗੇ ਫਿਰ ਸਾਰੇ ਅਕਾਲੀ ਬਾਣਾ ਪਹਿਰੋ। ਸਾਰਿਆਂ ਦੇ ਕੜਾਹਿਆਂ ਵਿੱਚ ਉੱਥੇ ਮੋਗੇ ਦੇ ਵਿੱਚ ਮਾਈਆਂ ਦੇ ਵੀ, ਸਿੰਘਾਂ ਦੇ ਵੀ, ਸਾਰਿਆਂ ਦੇ ਕਾਲੇ ਦਸਤਾਰੇ ਬਣਾ ਤੇ ਆਪ ਵੀ ਕਾਲਾ ਦਸਤਾਰਾ ਸਜਾਇਆ। ਇਸ ਪ੍ਰਕਾਰ ਸਾਧ ਸੰਗਤ ਜੀ ਉਹਨਾਂ ਨੇ ਅਕਾਲੀ ਲਹਿਰ ਵਿੱਚ ਬੜੀ ਭਾਰੀ ਕੁਰਬਾਨੀ ਤੇ ਬੜੀ ਸੇਵਾ ਕਰਦੇ ਰਹੇ। ਇਸ ਪ੍ਰਕਾਰ ਦੀ ਕੁਰਬਾਨੀ ਕਰਨ ਵਾਲੇ ਉਹ ਗੁਰਮੁਖ ਪੰਥ ਦੇ ਕੁਰਬਾਨੀ ਦੇ ਪੁਤਲੇ ਅੱਜ ਉਹਨਾਂ ਮਹਾਂਪੁਰਖਾਂ ਨੇ ਫਿਰ ਉਹਨਾਂ ਨੂੰ ਬੜੇ Simran ਭਜਨ ਪਾਠ ਕੀਤੇ ਹਨ। ਪਾਠ ਆਪ ਜੀ ਨੇ ਇੱਕ ਸੌ ਸਤਾਈ ਭਿੰਡਰੀ ਕਰਾਏ ਅਤੇ ਇਸੇ ਪ੍ਰਕਾਰ ਆਪ ਜੀ ਨੂੰ ਪੱਚੀ ਪੱਚੀ ਪਾਠਾਂ ਦੇ ਨਾਲ ਆਪ ਨੂੰ ਭਿੰਡਰੀ, ਬੋਪਾ ਰਾਏ, ਇਸੇ ਤਰ੍ਹਾਂ ਚੁਪਾਲੇ ਵੀ ਕੀਤੇ, ਭਿੰਡਰੀ ਵੀ ਕੀਤੇ। ਇਸ ਪ੍ਰਕਾਰ ਇਕਹੱਤਰ ਸੌ ਪਾਠ ਪੱਚੀ ਪੱਚੀ ਪਾਠ ਰੱਖ ਕੇ ਸਪਤਾਹਕ ਦੇ ਵਿੱਚ ਪ੍ਰਚਾਰ ਕਰਕੇ ਸੱਤਾਂ ਦਿਨਾਂ ਵਿੱਚ ਸਿੱਖ ਸੰਗਤਾਂ ਨੂੰ ਕਾਠੀ ਲਾ ਲਾ ਕੇ ਬਹੁਤ ਸਾਰਾ ਇਸ ਪ੍ਰਕਾਰ ਪ੍ਰਚਾਰ ਕਰਦੇ ਰਹੇ। ਬਲਕਿ ਮੈਨੂੰ ਹੋਰ ਗੱਲ ਭੁੱਲ ਗਈ ਹੈ, ਜਦੋਂ ਆਪ ਲਵਾਣਿਆਂ ਦੇ ਇਲਾਕੇ 'ਚ ਗਏ ਹੈ, ਸੰਤ ਪ੍ਰੇਮ ਸਿੰਘ ਜੀ ਨਾਲ ਸਨ ਤੇ ਬਾਬਾ ਭਾਗ ਸਿੰਘ ਜੀ, ਇਹ ਸਾਰੇ ਇਕੱਠੇ ਹੀ ਇੱਥੇ ਗਏ ਹਨ।
ਜਿਸ ਵੇਲੇ ਟਾਂਡੇ ਗਏ ਹੈ, ਟਾਂਡੇ ਜਾ ਕੇ ਉਹ ਵੇਖਿਆ ਉਹਨਾਂ ਦੇ ਜਿਵੇਂ ਆ ਹੁੰਦੇ ਆ ਨਾ ਆਪਣੇ ਗੱਡੀਆਂ ਵਾਲਿਆਂ ਦੇ ਲੀੜੇ ਜੇ, ਇਹ ਜਿਹੇ ਪਾਏ ਹੋਏ ਲੋਕਾਂ ਨੇ। ਮਹਾਂਪੁਰਖਾਂ ਨੇ ਕਿਹਾ ਵੀ ਪੰਜਾਬੀ ਸਾਰੇ ਬਸਤਰ ਪਹਿਨੋ, ਸਾਰੇ ਕਛਹਿਰੇ ਪਾਓ, ਮਾਈਆਂ ਵੀ ਕਛਹਿਰੇ ਪਾਓ। ਉਸ ਵੇਲੇ ਐਡਾ ਅਸਰ ਹੋਇਆ ਉਸ ਪ੍ਰਚਾਰ ਦਾ, ਦਸ ਹਜ਼ਾਰ ਆਦਮੀ ਨੂੰ ਨਵਾੜਿਆਂ ਦੇ ਨੂੰ ਇੱਕੇ ਵਾਰੀ ਅੰਮ੍ਰਿਤ ਸਿੰਘਾਂ ਨੂੰ ਤੇਈ ਘੰਟੇ ਛਕਾਇਆ, ਕਮਰਾਂ ਦੁਖਣ ਲੱਗ ਗਈਆਂ ਛਕਾਉਂਦੇ ਛਕਾਉਂਦੇ ਦੀਆਂ। ਇਸ ਪ੍ਰਕਾਰ ਐਡਾ ਵੱਡਾ ਪ੍ਰਚਾਰ ਕੀਤਾ ਉਹਨਾਂ ਨੇ। ਇਸ ਪ੍ਰਕਾਰ ਸਾਧ ਸੰਗਤ ਜੀ ਬੜੇ ਬੜੇ ਪੈਮਾਨੇ ਦੇ ਪ੍ਰਚਾਰ ਉਹਨਾਂ ਬਜ਼ੁਰਗਾਂ ਨੇ ਪੰਥ ਦੀ ਲਹਿਰ ਵਿੱਚ ਮਿਲ ਕੇ ਕੀਤੇ ਹੈ, ਐਡੀ ਐਡੀ ਸੇਵਾ ਕੀਤੀ ਹੈ ਉਹਨਾਂ ਪਿਆਰਿਆਂ ਦੇ। ਅੱਜ ਵਾਹਿਗੁਰੂ ਦੇ ਚਰਨਾਂ 'ਚ ਚੜ੍ਹਾਈ ਕਰਨ ਦਾ ਦਿਨ ਹੈ। ਫਿਰ ਉਹਨਾਂ ਨੇ ਇੱਕ ਲੱਖ ਅਠਾਈ ਹਜ਼ਾਰ ਸ੍ਰੀ ਜਪ ਸਾਹਿਬ ਦਾ ਪਾਠ ਬੋਪਾ ਰਾਵੀ ਚਾਲੀ ਸਿੰਘ ਰੱਖ ਕੇ ਕਰਵਾਇਆ। ਆਪਦੇ ਪਾਸੋਂ ਸਾਰੀ ਹਿੰਮਤ ਨਾਲ ਉਹਨਾਂ ਦੀ ਸੇਵਾ ਲੰਗਰ ਦੀ, ਦੁੱਧ ਦੀ, ਘਿਓ ਦੀ ਬੜੇ ਖੁੱਲ੍ਹੇ ਕਰਦੇ ਰਹੇ। ਫਿਰ ਆਪ ਜੀ ਨੂੰ ਇੱਕ ਲੱਖ ਨੱਬੇ ਹਜ਼ਾਰ ਪਾਠ ਜਾਪ ਸਾਹਿਬ ਦੇ ਕਰਾਉਣਾ ਕੀਤੇ। ਇਸ ਪ੍ਰਕਾਰ ਸਿੰਘਾਂ ਤੋਂ ਬੜਾ ਭਜਨ ਬੰਦਗੀ ਕਰਾਇਆ ਕਰਦੇ। ਜਿਹੜਾ ਸਿੰਘ ਪੰਜ ਗ੍ਰੰਥੀ ਦਾ ਪਾਠ ਨਾ ਕਰੇ, ਪੰਜ ਬਾਣੀ ਦਾ ਪਾਠ ਨਾ ਕਰੇ, ਉਹਨੂੰ ਨਾਲ ਨਹੀਂ ਸੀ ਰੱਖਿਆ ਕਰਦੇ। ਜਿਹੜਾ ਰਹਿਤ ਨਾ ਰੱਖੇ ਉਹਨੂੰ ਨਾਲ ਨਹੀਂ ਸੀ ਰੱਖਦੇ। ਇਹ ਉਹਨਾਂ ਦਾ ਨਿਯਮ ਸੀ ਹਮੇਸ਼ਾ ਲਈ। ਇਸ ਪ੍ਰਕਾਰ ਇੱਕੀ ਕਥਾ ਗੁਰੂ ਗ੍ਰੰਥ ਸਾਹਿਬ ਦੀਆਂ ਉਹਨਾਂ ਨੇ ਆਪਣੀ ਜ਼ਿੰਦਗੀ 'ਚ ਪੜ੍ਹਾਈਆਂ। ਸਾਰੇ ਦੇਸ਼ ਸੰਤਾਂ ਦੀ ਫਿਰ ਫਿਰ ਕਰਕੇ ਆਪ ਜੀ ਦਾ ਵਿਚਰਨਾ ਜਿਹੜਾ ਉਹ ਰਮੇਸ਼ਰ ਤੱਕ ਗਏ ਹੈ, ਇੱਧਰ ਕਾਬਲ ਤੱਕ ਗਏ ਹੈ, ਕਸ਼ਮੀਰ ਵਿੱਚ ਸੰਤ ਭਾਗ ਸਿੰਘ ਜੀ ਮਹਾਰਾਜ ਦੇ ਨਾਲ ਇਕੱਠੇ ਹੀ ਗਏ ਸਨ। ਇਸ ਪ੍ਰਕਾਰ ਸਾਧ ਸੰਗਤ ਜੀ ਵਿਚਰ ਕੇ ਬੜਾ ਸੰਗਤਾਂ 'ਚ ਪ੍ਰਚਾਰ ਕੀਤਾ ਆਪ ਜੀ ਨੇ। ਉਸ ਪ੍ਰਚਾਰ ਦਾ ਸਦਕਾ ਅੱਜ ਸਾਰਿਆਂ ਟਾਪੂਆਂ 'ਚ, ਸਾਰਿਆਂ ਦੇਸ਼ਾਂ ਵਿੱਚ ਗੁਰੂ ਸਾਹਿਬ ਦੇ ਸਿੱਖ ਉਹਨਾਂ ਮਹਾਂਪੁਰਖਾਂ ਦੇ ਤਾਈਂ ਚੇਤੇ ਕਰਦੇ ਹੈ ਕਿ ਐਡੀ ਪੰਥ ਦੀ ਸੇਵਾ ਇੰਨੀ ਫੇਰ ਨਿਰਮਾਣ ਹੋ ਕੇ ਜੇ ਕਿਤੇ ਜਿਸ ਵੇਲੇ ਚੜ੍ਹਾਈ ਕਰਨ ਲੱਗੇ ਹੈ, ਉਸ ਵੇਲੇ ਕਹਿਣ ਲੱਗੇ ਇੱਕ ਹਰਭਗਤ ਸਿੰਘ ਬੜਾ ਕੱਟੜਾ ਲੁਧਿਆਣੇ ਦਾ, ਉਹ ਕਹਿਣ ਲੱਗਾ ਗਿਆਨੀ ਕਹਿੰਦਾ ਜੇ ਤੁਸੀਂ ਵਿਗਾੜਦੇ ਰਾਧਾ ਸੁਆਮੀ ਨੇ ਇੰਨੇ ਵਿਗਾੜ ਤੇ, ਬਾਬੇ ਰਾਮ ਸਿੰਘ ਦੇ ਇੰਨੇ ਚੇਲੇ ਲੋਕ ਬਣ ਗਏ, ਤੇ ਤੁਸੀਂ ਵੀ ਪੰਥ ਨੂੰ ਅੱਧੇ ਨੂੰ ਵਿਗਾੜ ਸਕਦੇ ਸੀ, ਪਰ ਧੰਨ ਤੁਸੀਂ ਆਪ ਗੁਰੂ ਕੇ ਸਿੱਖ ਬਣ ਕੇ ਰਹੇ, ਲੱਖਾਂ ਨੂੰ ਗੁਰੂ ਕੇ ਖੰਡੇ ਦਾ ਅੰਮ੍ਰਿਤ ਛਕਾਇਆ ਤੇ ਆਪ ਨਹੀਂ ਕੁਝ ਬਣੇ, ਸਭ ਕੁਝ ਪੰਥ ਨੂੰ ਸਮਝਿਆ, ਇਹ ਤੁਹਾਡੀ ਵਡਿਆਈ ਹੈ। ਰੋਣ ਲੱਗ ਗਿਆ ਵੇਖ ਕੇ। ਇਸ ਪ੍ਰਕਾਰ ਮਹਾਰਾਜ ਦੀ ਆਗਿਆ ਦੇ ਨਾਲ ਉੱਨੀ ਸੌ ਛਿਆਸੀ ਵਿਕਰਮੀ ਨੂੰ ਚਾਰ ਫੱਗਣ ਵਾਲੇ ਦਿਨ ਅੱਠ ਵਜੇ ਅੰਮ੍ਰਿਤ ਵੇਲੇ ਸ੍ਰੀ ਆਸਾ ਜੀ ਦੀ ਵਾਰ ਦਾ Kirtan ਕਰਵਾ ਰਹੇ ਸਨ। ਸਤਾਰਵੇਂ ਛੱਕਾ ਜਿਸ ਵੇਲੇ ਪੜ੍ਹਦੇ ਸੀ ਰਾਗੀ ਸਿੰਘ, ਉਧਰੋਂ ਅਖੰਡ ਪਾਠ ਦਾ ਭੋਗ ਆ ਗਿਆ। ਭੋਗ ਆਉਣ ਤੋਂ ਸੰਤਾਂ ਨੇ ਕਿਹਾ ਵੀ ਅਸੀਂ ਹੁਣ ਫਤਿਹ ਗਜਾਉਂਦੇ ਹਾਂ। ਇਸ ਪ੍ਰਕਾਰ ਸਾਧ ਸੰਗਤ ਜੀ ਉਹਨਾਂ ਮਹਾਂਪੁਰਖਾਂ ਨੂੰ ਅੱਜ ਦੇ ਦਿਨ ਅੱਜ ਸਾਧ ਸੰਗਤ ਜੀ ਉੱਨੀ ਸੌ ਤੀਹ ਦੇ ਵਿੱਚ ਆਪਣੇ ਸੰਮਤ ਵਿੱਚ ਸੰਨ ਵਿੱਚ ਚੜ੍ਹਾਈ ਕੀਤੀ ਹੈ। ਇਸ ਪ੍ਰਕਾਰ ਵਾਹਿਗੁਰੂ ਦੇ ਚਰਨਾਂ 'ਚ ਪਤ ਸਾਹਿਬ ਪੰਥ ਦੀ ਸੇਵਾ ਕਰਦੇ ਹੋਏ ਜਾ ਕੇ ਵਿਰਾਜੇ ਹੈ। ਮੈਂ ਬਹੁਤਾ ਟਾਈਮ ਤਾਂ ਲੈ ਲਿਆ ਹੋਵੇਗਾ ਸੰਗਤ ਦਾ, ਹੁਣ ਸ਼ਬਦ ਦੀ ਕਥਾ ਥੋੜ੍ਹੇ ਜਿਹੇ ਮਿੰਟ ਸੁਣ ਲਓ, ਫਿਰ ਪਾਰਸੀ ਜੀ ਆਪਾਂ ਨੂੰ ਨਿਹਾਲ ਕਰਨਗੇ। ਐਵੇਂ ਸੰਕੋਚ ਕੇ ਥੋੜ੍ਹੀਆਂ ਜਿਹੀਆਂ ਗੱਲਾਂ ਦੱਸੀਆਂ ਮੈਂ, ਪੂਰਾ ਮਹਾਂਪੁਰਖਾਂ ਦਾ ਜੀਵਨ ਮੇਰੀ ਜ਼ੁਬਾਨ ਕਹਿ ਨਹੀਂ ਸਕਦੀ, ਕਿਉਂਕਿ ਅੱਖੀਂ ਵੇਖਦੇ ਜੋ ਕੁਝ ਵੇਖਿਆ ਉਹ ਉਹਨੀਆਂ ਗੱਲਾਂ ਵੀ ਪੂਰੀਆਂ ਨਹੀਂ ਕਹਿ ਸਕਦੇ।